ਸਾਰੀ ਸਾਧ ਸੰਗਤ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਗਾਂ ਭਰਿਆ ਦਿਨ ਹੈ, ਪਿੰਡ ਲੰਗੇਆਣਾ, 5 ਜੁਲਾਈ ਹੈ। ਅੱਜ ਸਰਕਲ ਸਟਾਈਲ ਕਬੱਡੀ ਦੀ ਟ੍ਰੇਨਿੰਗ ਦਾ ਜਿਹੜਾ ਕੈਂਪ ਹੈ ਉਹ ਸਟਾਰਟ ਹੋਣ ਜਾ ਰਿਹਾ। ਫਿਜ਼ੀਕਲ ਦੀ ਫਿਟਨੈਸ ਦਾ, ਮਨ ਦੀ ਸ਼ੁੱਧੀ ਦਾ ਜਿਹੜਾ ਕੈਂਪ ਆ ਉਹ ਸ਼ੁਰੂ ਹੋਇਆ। ਅਰਦਾਸ ਬੇਨਤੀ ਹੋਈ ਹੈ, ਪਰਮਾਤਮਾ ਦਾ ਨਾਮ ਲਿਆ ਗਿਆ ਹੈ, ਜਿੱਥੋਂ ਸਾਰੀ ਚੀਜ਼ ਆਪਾਂ ਨੂੰ ਮੁਹੱਈਆ ਕਰਵਾਈ ਜਾਂਦੀ ਹੈ ਉਹਦੇ ਖਜ਼ਾਨੇ ਚੋਂ। ਜਿਹੜੀ ਮੱਤ ਬੁੱਧ ਹੈ ਉਹ ਪਰਮਾਤਮਾ ਦੇ ਖਜ਼ਾਨੇ ਚੋਂ ਆਉਂਦੀ ਹੈ। ਔਰ ਸਾਰੀ ਉਮਰ ਜਿਹਦੇ ਨਾਲ ਵਰਤ ਕੇ ਇਨਸਾਨ ਇਹ ਧਰਤੀ ਸਵਰਗ ਨੂੰ ਹੰਢਾਉਂਦਾ ਹੈ। ਅਰਦਾਸ ਬੇਨਤੀ ਹੋਈ ਹੈ, ਪਰਮਾਤਮਾ ਦਾ ਨਾਮ ਲਿਆ ਗਿਆ। ਔਰ ਬਹੁਤ ਜ਼ਰੂਰੀ ਹੈ ਕਿਸੇ ਕਾਰਜ ਜਾਂ ਕਿਸੇ ਕੰਮ ਤੋਂ ਪਹਿਲਾਂ ਸਟਾਰਟਿੰਗ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਸੋ ਅੱਜ ਬੜਾ ਮਨ ਖੁਸ਼ ਹੋਇਆ ਜਦੋਂ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਫਿਜ਼ੀਕਲ ਦੀ ਫਿਟਨੈਸ ਦਾ, ਗੇਮ ਸਿੱਖਣ ਦਾ। ਜ਼ਿੰਦਗੀ ਇੱਕ ਗੇਮ ਹੈ ਔਰ ਸਾਰੀ ਜ਼ਿੰਦਗੀ ਇੱਕ ਗੇਮ ਹੈ ਜਿਹਦੇ 'ਚ ਛੋਟੀਆਂ-ਛੋਟੀਆਂ ਚੀਜ਼ਾਂ ਨਿਕਲਦੀਆਂ। ਬਚਪਨ ਹੈ, ਜਵਾਨੀ ਹੈ, ਫਿਰ ਬੁਢੇਪਾ ਹੈ। ਇਹ ਤਿੰਨ ਚੀਜ਼ਾਂ ਹੈ ਜਿਹੜੀਆਂ ਇਨਸਾਨ ਹੰਢਾ ਕੇ ਇਸ ਧਰਤੀ ਤੋਂ ਚਲਿਆ ਜਾਂਦਾ। ਅੱਜ ਸਮੇਂ ਦੀ ਲੋੜ ਹੈ ਫਿਜ਼ੀਕਲ ਦੀ ਫਿਟਨੈਸ ਦੀ। ਅੱਜ ਸਮੇਂ ਦੀ ਲੋੜ ਹੈ ਮਾਨਸਿਕ ਦੀ ਸ਼ੁੱਧੀ ਦੀ। ਹਰ ਇੱਕ ਚੀਜ਼ ਮੌਜੂਦ ਹੈ ਧਰਤੀ ਤੇ, ਸਵਰਗ ਦੇ ਵਿੱਚ, ਲੇਕਿਨ ਮਨ ਪੱਖੋਂ ਕਮਜ਼ੋਰੀ ਹੋ ਗਈ, ਮਨ ਪੱਖੋਂ ਪਰਸੈਂਟੇਜ ਬਹੁਤ ਥੋੜੀ ਹੈ, ਤੇ ਫਿਰ ਕੀ ਹੋਊਗਾ? ਮੇਰਾ ਮਨ ਅਧੂਰਾ ਹੈ ਤੇ ਫਿਰ ਉਹਦੇ ਵਿਚਾਰ ਜਿਹੜੇ ਆ ਅਧੂਰੇ ਹੋਣਗੇ, ਤੇ ਅਧੂਰੇ ਵਿਚਾਰ ਜਿਹੜੇ ਆ ਬਹੁਤ ਸਾਰੀ ਨਿੰਦਿਆ ਕਰਦੇ ਆ। ਬਹੁਤ ਸਾਰਾ ਜਿਹੜਾ ਬ੍ਰਹਿਮੰਡ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਹੈ ਉਹਨੂੰ ਰਿਜੈਕਟ ਕਰਦਾ ਮੇਰਾ ਮਨ, ਕਿਉਂਕਿ ਮੇਰਾ ਮਨ ਅਧੂਰਾ ਹੈ। ਦਾਸ ਕਦੇ ਕਦੇ ਐਗਜ਼ਾਮਪਲ ਦਿੰਦਾ ਹੈ, ਜਿਵੇਂ ਖਾਧੀ ਖੁਰਾਕ ਬਹੁਤ ਚੰਗੀ ਲੱਗਦੀ ਹੈ ਇਨਸਾਨ ਨੂੰ ਜਦੋਂ ਜੀਭ ਦੇ ਤੰਤੂ ਸਹੀ ਹੋਣ, ਜਦੋਂ ਸਰੀਰ ਤੰਦਰੁਸਤ ਹੋਵੇ। ਲੇਕਿਨ ਜਦੋਂ ਸਰੀਰ ਵਿਗੜ ਜਾਂਦਾ ਹੈ, ਜੀਭ ਦੇ ਤੰਤੂ ਵਿਗੜ ਜਾਂਦੇ ਆ, ਤੇ ਫਿਰ ਜਿਹੜਾ ਮਰਜ਼ੀ ਭੋਜਨ ਮੂਹਰੇ ਰੱਖ ਦੇ, ਉਹ ਕਹਿੰਦਾ ਨਹੀਂ ਮੈਨੂੰ ਚੰਗਾ ਨਹੀਂ ਲੱਗਦਾ। ਮਨ ਬਿਮਾਰ ਹੈ ਤੇ ਸਾਰੀਆਂ ਚੀਜ਼ਾਂ ਰਿਜੈਕਟ ਕਰਦਾ ਤੁਰਿਆ ਜਾਂਦਾ ਹੈ। ਮਨ ਤੰਦਰੁਸਤ ਹੈ ਤੇ ਫਿਰ ਇਹ ਸਵਰਗ ਨੂੰ ਹੰਢਾਉਂਦਾ ਹੈ।
ਸੋ ਅੱਜ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਦੀ ਜਿਹੜੀ ਅਸੀਂ ਸਟਾਰਟਿੰਗ ਹੈ, ਅਰਦਾਸ ਬੇਨਤੀ ਤੋਂ ਕਰਦੇ ਹਾਂ। ਉਸ ਤੋਂ ਹਰ ਰੋਜ਼ ਵੀ ਫਿਰ ਇੱਕ ਸਾਲ ਮੈਂ ਪਿਛਲੇ ਸਾਲ ਮੈਂ ਇੱਕ ਬਣਾਇਆ ਹੈ ਸਾਰਾ ਸ਼ਡਿਊਲ ਇਹਨਾਂ ਦਾ ਕਿ ਮਾਰਨਿੰਗ ਆ ਕੇ ਜਦੋਂ ਕੈਂਪ ਸਟਾਰਟ ਹੋਊਗਾ ਤੇ ਉਦੋਂ ਵੀ ਪ੍ਰਮਾਤਮਾ ਦਾ ਨਾਮ ਲਿਆ ਜਾਊਗਾ। 5 ਤੋਂ 7 ਮਿੰਟ ਇੱਕ ਰਾਉਂਡ ਤੁਰ ਕੇ ਸਾਰੇ ਬੱਚੇ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਉਸ ਤੋਂ ਬਾਅਦ ਸਟਾਰਟ ਕਰਨਗੇ। ਔਰ ਇਹ ਚੀਜ਼ਾਂ ਮੈਂ ਜਦੋਂ ਇਸ ਪਿੰਡ ਦੇ ਵਿੱਚ ਵੀ ਦੇਖਦਾ ਜਾਂ ਪਹਿਲਾਂ ਮੇਰੇ ਸਟੂਡੈਂਟ ਸੀਗੇ, ਉਹਨਾਂ ਦੇ ਮੂੰਹੋਂ ਜਾਂ ਮੈਂ ਉਹਨਾਂ ਦੀਆਂ ਜਦੋਂ ਸ਼ਕਲਾਂ ਜੂੜਿਆਂ ਵਾਲੇ ਦੇਖਦਾ ਸੀ ਤੇ ਮੈਨੂੰ ਐਂ ਲੱਗਦਾ ਸੀ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੀ ਇਹ ਚੀਜ਼ ਦੀ ਕਲਾ ਹੈਗੀ ਆ। ਅੱਜ ਪਹਿਲਾ ਦਿਨ ਆ, ਮੈਂ ਦੇਖ ਰਿਹਾ ਸਾਧ ਸੰਗਤ ਆਈ ਹੈ, ਪੰਚਾਇਤ ਆਈ ਹੈ ਸਾਰੀ। ਇਹ ਬਹੁਤ ਚੰਗੀ ਚੀਜ਼ ਹੈ। ਜੇਕਰ ਆਪਾਂ ਉੱਦਮ ਕਰਦੇ ਆਂ, ਮਾਹੌਲ ਬਣਾਉਣੇ ਆ, ਤੇ ਫਿਰ ਗੱਲ ਬਣਦੀ ਹੈ। ਅਗਰ ਆਪਾਂ ਉੱਦਮ ਨਹੀਂ ਕਰਦੇ, ਮਾਹੌਲ ਨਹੀਂ ਬਣਦਾ, ਤੇ ਫਿਰ ਇਹ ਚੀਜ਼ਾਂ ਸਾਰੀਆਂ ਹੀ ਅਧੂਰੀਆਂ ਹੈ, ਸਾਰੀਆਂ ਅਧੂਰੀਆਂ ਹੈ। ਬਹੁਤ ਸ਼ਾਬਾਸ਼ ਹੈ, ਇਹ ਬੱਚਿਆਂ ਨੇ ਮਾਹੌਲ ਬਣਾਇਆ, ਇਹ ਬੱਚੇ ਸਮਝ ਗਏ ਇਸ ਗੱਲ ਨੂੰ ਕਿ ਅੱਜ ਲੋੜ ਹੈ। ਨਾਂ ਤਾਂ ਅਸੀਂ ਸਰਕਲ ਸਟਾਈਲ ਕਬੱਡੀ ਦਾ ਦਿੰਨੇ ਆ, ਪਰ ਸਭ ਤੋਂ ਜ਼ਿਆਦਾ ਮੇਰਾ ਜ਼ੋਰ ਲੱਗਿਆ ਹੈ ਕਿ ਮਾਨਸਿਕ ਦੀ ਸ਼ੁੱਧੀ ਹੋ ਜੇ। ਇਹਨਾਂ ਦੇ ਕੋਲੇ ਬੋਲੀ ਦਾ ਸਟੋਰ ਹੈ, ਸਾਰੀ ਉਮਰ ਬੋਲਣਗੇ, ਲੇਕਿਨ ਇਹਨੂੰ ਨਾ ਪਤਾ ਲੱਗਿਆ ਕਿ ਮੈਂ ਰਾਈਟ ਬੋਲਦਾ ਜਾਂ ਰੋਂਗ ਬੋਲਦਾ, ਤੇ ਭੁਲੇਖੇ 'ਚ ਜ਼ਿੰਦਗੀ ਰਹਿ ਜਾਂਦੀ ਹੈ। ਤੇ ਦਾਸ ਕਦੇ ਕਦੇ ਕਿਹਾ ਵੀ ਕਰਦਾ ਹੈ ਕਿ ਦੁੱਖ ਕਦੇ ਪਿੱਛੋਂ ਨਹੀਂ ਲਿਖ ਕੇ ਆਉਂਦੇ, ਪਿੱਛੋਂ ਨਹੀਂ ਦੁੱਖ ਲਿਖਿਆ ਜਾਂਦਾ। ਬਹੁਤ ਸਾਰੇ ਦੁੱਖ ਤੁਹਾਡੀ ਬੋਲੀ ਦੇ ਹੈ, ਬਹੁਤ ਸਾਰੇ ਦੁੱਖ ਜਿਹੜੇ ਹੈ ਤੁਹਾਡੇ ਮਾਈਂਡ ਪਲੇਨ ਦੇ ਹੈ, ਜਿਹੜਾ ਪਲਾਨ ਮਾਈਂਡ ਦੇ ਵਿੱਚੋਂ ਨਿਕਲਦਾ ਹੈ, ਤੁਹਾਡੀ ਸੋਚ ਚੋਂ ਕੀਤਾ ਹੋਇਆ ਸਾਰਾ ਕੁਝ ਬਹੁਤ ਸਾਰੇ ਦੁੱਖਾਂ ਨੂੰ ਜਨਮ ਦਿੰਦਾ ਹੈ। ਅਸ਼ੁੱਧ ਬੋਲਿਆ ਦੁੱਖਾਂ ਦਾ ਕਾਰਨ ਤੇ ਸ਼ੁੱਧ ਬੋਲਿਆ ਸੁੱਖਾਂ ਦਾ ਕਾਰਨ। ਮਾਈਂਡ ਵਿਕਸਿਤ ਹੈ, ਜਾਗਿਆ ਹੋਇਆ, ਪਰਸੈਂਟੇਜ ਬਹੁਤ ਉੱਚੀ ਗਈ ਹੈ, ਕੀਤਾ ਹੋਇਆ ਕੰਮ ਪੂਰਾ ਹੈ, ਪੂਰਾ ਹੈ। ਤੇ ਘੱਟ ਮਾਈਂਡ ਵਾਲਾ ਬੰਦਾ ਉਹ ਬੋਲੂ ਤਾਂ ਸਹੀ, ਬੋਲਦਾ ਸਟੋਰ ਆ ਨਾ ਆਪਣੇ ਕੋਲੇ, 80 ਸਾਲ ਦੀ ਜ਼ਿੰਦਗੀ ਹੈ, ਮੇਰੇ ਕੋਲੇ ਸਟੋਰ ਹੈ, ਮੈਂ ਬੋਲੂੰਗਾ। 80 ਸਾਲ ਦੀ ਜ਼ਿੰਦਗੀ ਹੈ, ਮੇਰੇ ਕੋਲੇ ਮਾਨਸਿਕ ਪਲਾਨ ਆ, ਮੇਰੀ ਸੋਚ ਦਾ ਪਿੱਛੇ ਇੱਕ ਬਹੁਤ ਵੱਡਾ ਖਜ਼ਾਨਾ ਹੈ। ਮੈਂ ਕਰਦਾ ਚੱਲੂੰਗਾ, ਮੈਂ ਬੋਲਦਾ ਚੱਲੂੰਗਾ। ਕੀ ਸਾਰੇ ਬੰਦੇ ਪਾਸ ਹੈ? ਨਹੀਂ ਪਾਸ, ਨਹੀਂ ਪਾਸ। ਦਾਸ ਸਰਵੇ ਕਰਦਾ ਹੈ ਬਹੁਤ ਸਾਰੇ ਕੰਟਰੀਆਂ, ਬਹੁਤ ਸਾਰੇ ਮੁਲਕਾਂ ਦੇ ਇਨਸਾਨਾਂ ਦੇ, ਪਰ ਮੈਨੂੰ ਲੱਗ ਰਿਹਾ ਹੈ ਕਿ ਇਹ ਵਿਸ਼ੇ ਨੂੰ ਖੋਲ੍ਹਿਆ ਹੀ ਨਹੀਂ ਜਾਂਦਾ, ਇਹ ਵਿਸ਼ੇ ਨੂੰ ਸੁਣਾਇਆ ਹੀ ਨਹੀਂ ਜਾਂਦਾ।
ਔਰ ਇਹਦੀ ਸੋਧ ਕਦੋਂ ਕੀਤੀ ਜਾਵੇ, ਇਸ ਵਿਸ਼ੇ ਨੂੰ ਦੱਸਿਆ ਹੀ ਨਹੀਂ ਜਾਂਦਾ। ਸਾਰਿਆਂ ਨੂੰ ਪਤਾ ਹੈ, ਅੱਜ ਜ਼ਮਾਨਾ ਹੈ ਵਿਗਿਆਨ ਦਾ, ਅੱਜ ਟੈਕਨੀਕਲ ਟੈਕਨੋਲੋਜੀ ਬਹੁਤ ਜ਼ਿਆਦਾ ਵੱਧ ਗਈ ਹੈ। ਅੱਜ ਪਤਾ ਹੈ ਕਿ ਜ਼ਿੰਦਗੀ ਜਿਹੜੀ ਹੈ ਪਿਤਾ ਪੁਰਖੀ, ਮਾਤਾ ਪੁਰਖੀ ਜੀਨਸ ਦੀ ਬਣੀ ਹੋਈ ਹੈ। ਅੱਜ ਪਤਾ ਹੈ ਮੇਰੀ ਸੋਚ ਮੁੱਢਲੇ ਸੰਸਕਾਰਾਂ ਦੀ ਬਣਤਰ ਹੈ, ਲੇਕਿਨ ਫਿਰ ਵੀ ਨਹੀਂ ਕਲਾਸਾਂ ਲਈਆਂ ਜਾਂਦੀਆਂ। ਮੈਂ ਬਹੁਤ ਸਾਰੇ ਸਟੂਡੈਂਟਾਂ ਨੂੰ ਬਹੁਤ ਜ਼ੋਰ ਲਾਉਣਾ ਹੈ ਕਿ ਇਹ ਚੀਜ਼ਾਂ ਨੂੰ ਤੁਸੀਂ ਸਮਝਣਾ ਹੈ। ਜ਼ਰੂਰੀ ਨਹੀਂ ਤੁਸੀਂ ਕਬੱਡੀ ਖੇਡਣਾ ਹੈ, ਜ਼ਰੂਰੀ ਨਹੀਂ ਤੁਸੀਂ ਬਹੁਤ ਸਾਰਾ ਧਨ ਕਮਾ ਕੇ ਦੁਨੀਆ ਤੋਂ ਜਾਣਾ ਹੈ, ਇਹ ਜ਼ਰੂਰੀ ਨਹੀਂ ਗਾ। ਜ਼ਰੂਰੀ ਹੈ ਮੇਰੀ ਆਉਣ ਵਾਲੀ ਨਸਲ ਕਿਵੇਂ ਚੰਗੀ ਬਣੂਗੀ, ਜ਼ਰੂਰੀ ਹੈ ਇਹ। ਇਹ ਬਹੁਤ ਜ਼ਰੂਰੀ ਹੈ। ਮੈਂ ਸੋਧ ਕਿਵੇਂ ਸਕਦਾ ਹਾਂ ਆਪਣੇ ਆਪ ਨੂੰ, ਕਿਹੜਾ ਮਾਹੌਲ ਹੈ, ਕਿਹੜਾ ਫਰਮਾ ਹੈ, ਉਹਦੇ ਵਿੱਚ ਮੈਂ ਪਾਵਾਂ, ਮੇਰੇ ਬੋਲ ਸੋਧੇ ਜਾਣ, ਮੇਰੀ ਨਸਲ ਸੋਧੀ ਜਾਵੇ, ਮੇਰੇ ਸ਼ਿਕਵੇ ਗਿਲੇ ਰੰਜਿਸ਼ਾਂ ਜਿਹੜੇ ਮੇਰੇ ਮਾਈਂਡ ਉਗਾਉਂਦਾ ਹੈ, ਇਹ ਖਤਮ ਹੋ ਜਾਣ। ਤੇ ਜਨਮ ਤਾਂ ਇੱਕ ਹੀ ਹੈ ਨਾ। ਮੈਂ 60 ਸਾਲ ਦੀ ਜ਼ਿੰਦਗੀ 'ਚ ਮੇਰਾ ਪ੍ਰੈਕਟੀਕਲ, 20 ਸਾਲ ਦੇ ਵਿੱਚ ਮੈਂ ਫਿਜ਼ੀਕਲ ਦੀ ਫਿਟਨੈਸ ਦਾ ਮੈਂ ਮਤਲਬ ਕੰਮ ਕਰ ਰਿਹਾ। ਮੈਂ ਦੇਖ ਰਿਹਾ ਕਿ ਠੀਕ ਹੈ, ਚਲੋ ਮੇਰੀ ਜੌਬ ਹੈ, ਪਰ ਮੈਂ ਚਾਹੁੰਦਾ ਹਰ ਫੀਲਡ ਦੇ ਵਿੱਚ ਇੱਕ ਤੰਦਰੁਸਤ ਹੈਲਥ ਚਾਹੀਦੀ ਹੈ। ਮਾਸਟਰ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਜੇ ਵਿਤਕਰਾ ਕਰਦਾ ਤਾਂ ਮੇਰਾ ਮਨ ਕਰਦਾ ਜਿਹੜਾ ਸੋਧਿਆ ਹੋਇਆ ਨਹੀਂ ਗਾ। ਮੈਂ ਆਪਣੇ ਮਨ ਨੂੰ ਸੋਧਣਾ ਹੈ, ਮੈਂ ਆਪਣੀ ਸਮਝ ਨੂੰ ਸੋਧਣਾ ਹੈ। ਅਮੀਰ ਹੈ, ਗਰੀਬ ਹੈ, ਕਿਸੇ ਬਰਾਦਰੀ 'ਚ ਪੈਦਾ ਹੋ ਗਏ, ਪਰਵਾਹ ਨਾ ਕਰਿਆ ਕਰੋ ਕਿਸੇ ਗੱਲ ਦੀ। ਪਰਮਾਤਮਾ ਨੇ ਜਦੋਂ ਮਾਈਂਡ ਸਿਆਣਾ ਦਿੱਤਾ ਔਰ 24 ਘੰਟੇ ਮਿਲਦੇ ਆ ਇਨਸਾਨ ਨੂੰ, ਮੈਂ ਬਾਂਹ ਖੜ੍ਹੀ ਕਰਕੇ ਕਹਿੰਦਾ ਹੁੰਦਾ ਕਿ ਜਿਹਨੇ ਵੀ ਤਰੱਕੀ ਕੀਤੀ ਹੈ ਜ਼ਿੰਦਗੀ 'ਚ, ਬਹੁਤ ਸਾਰੀਆਂ ਐਗਜ਼ਾਮਪਲਾਂ ਮੈਂ ਦੇ ਸਕਦਾ, ਜਿਹਨੇ ਵੀ ਤਰੱਕੀ ਕੀਤੀ ਹੈ ਉਹਨੂੰ 24 ਘੰਟੇ ਮਿਲੇ ਆ, ਇਸ ਤੋਂ ਵੱਧ ਸਮਾਂ ਨਹੀਂ ਮਿਲਿਆ। ਤੇ ਪਰਮਾਤਮਾ ਕੀ ਹੈ? ਇੱਥੇ ਹੋਰ ਲਾ ਦਿੰਦਾ ਮੈਂ ਬਹੁਤ ਸਾਰੀਆਂ ਮੈਂ ਬੋਲਾਂ ਦੇ ਰਾਹੀਂ। ਪਰਮਾਤਮਾ ਕੀ ਹੈ? ਪਰਮਾਤਮਾ ਤੁਹਾਡੇ ਬੋਲੇ ਹੋਏ ਬੋਲ ਹੈ, ਸੰਜਮ ਹੈ, ਇਕਾਗਰਤਾ ਵਾਲਾ ਸੁਭਾਅ ਹੈ, ਜਾਗਿਆ ਹੋਇਆ ਇਨਸਾਨ ਹੈ ਪਰਮਾਤਮਾ, ਜਾਗਿਆ ਹੋਇਆ ਇਨਸਾਨ। ਸਮਝਦੇ ਆ ਨਾ? ਮੈਂ ਨਹੀਂ ਜਾਗਿਆ, ਮੈਂ ਇੜੂੰਗਾ, ਬਹੁਤ ਇੜੂੰਗਾ, ਮੈਂ ਬੋਲ ਈਰਖਾ ਕਰੂੰਗਾ, ਪਾਰਟੀਆਂ ਬਣਾਊਂਗਾ, ਵੰਡੀਆਂ ਪਾਊਂਗਾ। ਇਹ ਕੀ ਹੈ? ਅਪਰਾਧ ਹੈ, ਅਪਰਾਧ ਹੈ।
ਬਹੁਤ ਦ੍ਰਿੜਤਾ ਦੇ ਨਾਲ ਇਹ ਚੀਜ਼ ਨੂੰ ਸਮਝਣਾ ਹੈ। ਮਹੀਨਾ ਇੱਕ ਹੈ ਤੁਹਾਡੇ ਗਰਾਊਂਡ ਦੇ ਵਿੱਚ, ਔਰ ਇੱਕ ਇੱਕ ਦਿਨ ਮੈਂ ਤੁਹਾਨੂੰ ਦੱਸਦਾ ਰਹੂੰਗਾ, ਸਮਝਦੇ ਆ, ਜਿਹੜਾ ਮੇਰਾ ਪ੍ਰੈਕਟੀਕਲ ਹੈ। ਮੈਂ ਇੱਕ ਇੱਕ ਦਿਨ ਜ਼ਿੰਦਗੀ ਦਾ ਗਰਾਊਂਡਾਂ ਦੇ ਵਿੱਚ ਲੰਘਾਉਣਾ ਹੈ। ਇੱਕ ਇੱਕ ਜ਼ਿੰਦਗੀ ਦਾ ਹਰ ਦਿਨ ਮੈਂ ਕੁਛ ਨਾ ਕੁਛ ਲੱਭਦਾ ਰਹਿੰਦਾ, ਜਿਹੜਾ ਕਿ ਖੋਜ ਕੇ ਤੁਹਾਨੂੰ ਦੱਸ ਸਕਾਂ ਕਿ ਆਹ ਰਾਈਟ ਹੈ, ਆਹ ਰੋਂਗ ਹੈ, ਆਹ ਰਾਈਟ ਹੈ। ਸਮਝਦੇ ਆ ਨਾ? ਔਰ ਅੱਜ ਤੁਸੀਂ ਸਰਚ ਮਾਰਦੇ ਆ ਗੂਗਲ ਤੇ, ਔਰ ਬਹੁਤ ਸਾਰੇ ਮੈਨੂੰ ਸਕੂਲਾਂ 'ਚ ਜਦੋਂ ਬੁਲਾਇਆ ਜਾਂਦਾ, ਮੈਨੂੰ ਬਹੁਤ ਸਾਰੇ ਕਹਿ ਦਿੰਦੇ ਆ, "ਬਾਈ, ਇਹ ਤਾਂ ਸਾਰਾ ਕੁਝ ਪਿਆ।" ਮੈਂ ਕਿਹਾ, ਪਿਆ ਹੈ ਸਾਰਾ ਕੁਝ, ਮੈਂ ਮੰਨਦਾ ਹਾਂ, ਹਰ ਮਾਈਂਡ ਦੇ ਵਿੱਚ ਜਾਣਕਾਰੀ ਹੈ, ਹਰ ਮੋਬਾਈਲ ਦੇ ਵਿੱਚ ਜਾਣਕਾਰੀ ਹੈ, ਲਾਗੂ ਕਿੰਨੇ ਕਰਦੇ ਆ? ਉੱਥੇ ਜਾ ਕੇ ਗੂਗਲ ਹੈਂਗ ਹੋ ਜਾਂਦਾ ਜਦੋਂ ਮੈਂ ਪੁੱਛਦਾ ਲਾਗੂ ਕਰਨਾ। ਅੱਜ ਲੋੜ ਹੈ ਤੁਹਾਨੂੰ ਇਹ ਚੀਜ਼ਾਂ ਸੁਣ ਕੇ ਲਾਗੂ ਕਰਨ ਦੀ। ਮਨ ਤੋਂ ਲਾਗੂ ਕਰਵਾਇਆ ਕਰੋ, ਚੰਗੀ ਆਵਾਜ਼ ਹੀ ਕੱਢਿਆ ਕਰੋ, ਮਾੜੀ ਆਵਾਜ਼ ਨਾ ਕੱਢਿਆ ਕਰੋ, ਦੁੱਖਾਂ ਦਾ ਕਾਰਨ ਬਣਦੀ ਹੈ। ਆਲਸੀ ਨਾ ਕਰਿਆ ਕਰੋ, ਉਦਮ ਦੇ ਵਿੱਚ ਰਿਹਾ ਕਰੋ। ਆਲਸੀ ਦੁੱਖਾਂ ਦਾ ਕਾਰਨ ਬਣਦੀ ਹੈ, ਆਲਸੀ ਦੁੱਖਾਂ ਦਾ ਕਾਰਨ ਬਣਦੀ ਹੈ, ਮਾੜੀ ਆਵਾਜ਼ ਦੁੱਖਾਂ ਦਾ ਕਾਰਨ ਬਣਦੀ ਹੈ। ਜ਼ਿੰਦਗੀ ਜੰਪ ਕਰਕੇ ਤਾਂਹ ਚਲੀ ਗਈ, ਪੜ੍ਹਾਈ ਨਾ ਹੋਈ, ਹੁਨਰ ਨਾ ਹੋਇਆ, ਫਿਰ ਕੀ ਹੋਊ? ਦੁੱਖਾਂ ਦਾ ਕਾਰਨ ਬਣੂਗੀ, ਦੁੱਖਾਂ ਦਾ ਕਾਰਨ ਬਣੂਗੀ। ਤੇ ਮੈਂ ਕਹਿੰਦਾ ਹੁੰਦਾ, 99% ਮਾਪੇ ਬਣਨੇ ਆ, ਇਹ ਸਿਧਾਂਤ ਹੈ, ਸਾਰਾ ਕੁਝ ਓਕੇ ਹੈ, ਇਹ ਪਰਮਾਤਮਾ ਦੀ ਸਾਰਾ ਕੁਝ ਦੇਣ ਹੈ। 99%, 1% ਨਹੀਂ ਬਣਨੇ। ਫਿਰ ਬੱਚੇ ਪੈਦਾ ਹੋਈ ਤੇ ਉਮੰਗ ਵੀ ਜਾਗਣੀ ਹੈ, ਮਾਪੇ ਦੇ ਅੰਦਰ ਖਵਾਹਿਸ਼ ਹੈ ਇੱਕ ਮੇਰਾ ਪੁੱਤ ਡਾਕਟਰ ਹੋਵੇ, ਮਾਸਟਰ ਹੋਵੇ। ਹਰ ਮਾਪੇ ਦੇ ਅੰਦਰ, ਤੁਹਾਨੂੰ ਜਦੋਂ ਤੁਸੀਂ ਮਾਪੇ ਬਣੇ ਤੁਹਾਨੂੰ ਪਤਾ ਲੱਗੂ। ਪਿੱਛੇ ਬੈਠੇ ਆ ਸਾਰੇ ਬਾਈ ਜੀ ਹੋਣੀ, ਬਜ਼ੁਰਗ ਬੈਠੇ ਆ, ਉਮੰਗ ਹੈ ਮਨ ਦੇ ਵਿੱਚ, ਮੇਰਾ ਪੁੱਤ ਐਜੂਕੇਟਡ ਹੋਵੇ, ਪੜ੍ਹਿਆ ਲਿਖਿਆ ਹੋਵੇ, 6 ਫੁੱਟ ਕੱਦ ਹੋਵੇ, ਬਹੁਤ ਕੰਮ ਕਰਦਾ ਹੋਵੇ। ਉਮੰਗ ਹੈ ਇਹ। ਕੀ ਸਾਰਿਆਂ ਨੂੰ ਪਤਾ ਹੈ ਇਹ ਮਟੀਰੀਅਲ ਕਦੋਂ ਲੱਗਦਾ ਹੈ, ਕਿਵੇਂ ਲੱਗਦਾ ਹੈ? ਨਹੀਂ ਪਤਾ, ਨਹੀਂ ਪਤਾ, ਨਹੀਂ ਪਤਾ। ਅੱਜ ਤੁਸੀਂ ਆਪਣੇ ਆਪ ਨੂੰ ਸੋਧ ਲਿਆ, ਗਾਂਹ ਨਸਲ ਚੰਗੀ ਆਊਗੀ, ਪੱਕੀ ਹੈ। ਤੁਸੀਂ ਨਾ ਸੋਧਿਆ ਤੇ ਅੱਜ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ, ਛੋਟੇ ਛੋਟੇ ਬੱਚੇ ਵੀ ਜਾਣਦੇ ਆ ਕਿ ਜੀਨਸ ਟਰੈਵਲ ਹੁੰਦਾ ਹੈ, ਅੱਗੇ ਜਾਂਦੇ ਆ ਸਭ ਕੁਝ, ਤੇ ਫਿਰ ਨੁਕਸਾਨ ਹੋ ਜਾਊਗਾ। ਲੇਕਿਨ ਮੈਂ ਨਾ ਜਾਣਿਆ ਤੇ ਇੱਕ ਹੀ ਜੀਵਨ ਮਿਲਦਾ, ਇੱਕ ਹੀ ਜੀਵਨ ਮਿਲਦਾ। ਮੈਂ ਨਾ ਜਾਣਿਆ ਤੇ ਫਿਰ ਕੀ ਹੈ? ਤੁਸੀਂ ਸਾਰੇ ਬਜ਼ੁਰਗ ਬੈਠੇ ਆ, ਮੈਂ ਦੇਖਿਆ ਜ਼ਿੰਦਗੀ ਕਿੱਦਾਂ ਜੰਪ ਕਰਦੀ ਹੈ। ਮੇਰਾ ਇੱਕ ਸਟੂਡੈਂਟ ਉੱਥੇ ਜਾ ਕੇ ਜਦੋਂ ਮੇਰੇ ਕੋਲੇ ਬੈਠਿਆ ਤੇ 2006 ਦੇ ਵਿੱਚ ਇੱਥੋਂ ਮੇਰਾ ਸਟੂਡੈਂਟ ਸੀਗਾ, ਤੇ ਮੈਂ ਹੱਸਦਾ ਹੱਸਦਾ ਕਿਹਾ, ਮੈਂ ਕਿਹਾ, "ਕਿੰਨੇ ਸਾਲ ਲੰਘ ਗਏ?" ਕਹਿੰਦਾ, "18 ਸਾਲ ਲੰਘ ਗਏ।"
ਪਤਾ ਈ ਨਹੀਂ ਲੱਗਿਆ। ਇੰਨੀ ਸਪੀਡ ਆ ਸਮੇਂ ਦੀ। ਮੈਂ ਰੋਜ਼ ਦੀ ਰੋਜ਼ ਦੇਖਦਾ ਕਿ ਇੰਨੀ ਸਪੀਡ ਸਮੇਂ ਦੀ, ਪਤਾ ਈ ਨਹੀਂ ਲੱਗਿਆ ਜੀਵਨ ਕਦੋਂ ਖਤਮ ਹੋ ਜਾਇਆ ਕਰਦਾ। ਜੇਕਰ ਅੱਜ ਨਾ ਆਹ ਸਟੂਡੈਂਟਾਂ ਨੂੰ ਦੱਸਿਆ, ਨਾ ਇਹਨਾਂ ਦੇ ਸਮਝ 'ਚ ਪਈ ਗੱਲ, ਤੇ ਦੋਸ਼ੀ ਕੋਈ ਹੋਰ ਨਹੀਂ, ਪਰਮਾਤਮਾ ਦੋਸ਼ੀ ਨਹੀਂ। ਪਰਮਾਤਮਾ ਤਾਂ ਨਿਰੰਤਰ ਹੈ, ਮੂਰਤ ਹੈ, ਉਹ ਤਾਂ ਇਕਾਗਰਤਾ ਹੈ ਔਰ ਸਭ ਨੂੰ ਖੁਸ਼ੀਆਂ ਦੇਣ ਦਾ ਉਹਦਾ ਵਾਅਦਾ ਹੈ, ਸਭ ਨੂੰ ਖੁਸ਼ੀਆਂ ਦਿੰਦਾ ਹੈ। ਮੈਥੋਂ ਪੁੱਛ ਕੇ ਦੇਖੋ, ਕਿੰਨੇ ਕਰੋੜਾਂ ਦਾ ਜੀਵਨ ਆਪਾਂ ਨੂੰ ਦੇਤਾ। ਦਾਸ ਬਹੁਤ ਸਾਰੀਆਂ ਇੰਟਰਵਿਊਆਂ ਜਾਂ ਬਹੁਤ ਸਾਰੇ ਬੋਲਾਂ ਦੇ ਵਿੱਚ ਕਿਹਾ ਕਰਦਾ ਕਿ ਕੋਈ ਵੀ ਡਾਕਟਰ MBBS ਹੈ, ਕੋਈ ਆਇਓਡੀਨ ਦੀ ਘਾਟ ਨਾਲ ਬੱਚਾ ਪੈਦਾ ਹੋਇਆ, ਉਹਨੂੰ ਠੀਕ ਨਹੀਂ ਕਰ ਸਕਦਾ। ਇੱਕ ਛੋਟਾ ਜਿਹਾ ਨੁਕਸ ਆਪਣੇ ਮਾਈਂਡ ਦੇ ਵਿੱਚ, ਥੋੜ੍ਹੀਆਂ ਕੋਸ਼ਿਸ਼ਾਂ, ਥੋੜ੍ਹਾ ਉਹ ਚੀਜ਼ ਦਾ ਬਦਲਾਓ ਹੈ, ਉਹ ਸ਼ੁੱਧਤਾ ਦੇ ਵਿੱਚ ਆਪਣਾ ਜੀਵਨ ਨਹੀਂ ਗੁਜ਼ਾਰ ਸਕਦਾ। ਪਰ ਆਪਾਂ ਸ਼ਾਰਪ ਮਾਈਂਡ ਦੇ ਇਨਸਾਨ ਹਾਂ, ਹਰ ਚੀਜ਼ ਪੜ੍ਹ ਸਕਦੇ ਹਾਂ, ਹਰ ਚੀਜ਼ ਸੁਣ ਸਕਦੇ ਹਾਂ, ਹਰ ਚੀਜ਼ ਆਪਾਂ ਆਪਣੇ ਤੇ ਲਾਗੂ ਕਰ ਸਕਦੇ ਹਾਂ, ਲਾਗੂ ਕਰ ਸਕਦੇ ਹਾਂ। ਪਰ ਕੀ ਹੈ, ਫਿਰ ਵੀ ਅੱਜ ਮੈਂ ਦੇਖ ਰਿਹਾ ਥੋੜ੍ਹਾ ਸਿਸਟਮ ਗਲਤ ਹੋਈ ਜਾ ਰਿਹਾ, ਗਲਤ ਹੋਈ ਜਾ ਰਿਹਾ। ਅੱਜ ਲੋੜ ਆਇਆ ਆਪਾਂ ਨੂੰ ਪਿੰਡਾਂ ਦੇ ਵਿੱਚ ਚੰਗੇ ਸੈਮੀਨਾਰ ਲਵਾਉਣ ਦੀ। ਅੱਜ ਲੋੜ ਹੈ ਇਸ ਬੱਚਿਆਂ ਨੂੰ ਦੱਸਣ ਦੀ ਕਿ ਤੁਹਾਡਾ ਫਿਊਚਰ ਹੈ ਜਿਹੜਾ, ਤੁਹਾਡਾ ਕੈਰੀਅਰ ਹੈ, ਇਹ ਕਿਸ ਚੀਜ਼ ਦੇ ਨਾਲ ਬਣਦਾ ਹੈ। ਤੇ ਫਿਰ ਅੱਗੋਂ ਆਵਾਜ਼ ਆਉਂਦੀ ਹੈ ਕਿ ਚੰਗੇ ਬੋਲ, ਚੰਗੇ ਬੋਲਾਂ ਦੀ ਰਿਹਰਸਲ ਕਰ, ਘਰ ਦੇ ਵਿੱਚ ਸ਼ੀਸ਼ੇ ਮੂਹਰੇ ਖੜ੍ਹ ਕੇ, "ਹਾਂ ਸਰ ਜੀ, ਹਾਂਜੀ, ਹਾਂਜੀ, ਹਾਂਜੀ", ਰਿਹਰਸਲ ਕਰ। ਉੱਦਮ ਦੀ ਰਿਹਰਸਲ ਕਰ, ਉੱਦਮ ਦੀ। ਦੋਸ਼ੀ ਨਾ ਠਹਿਰਾ ਕਿਸੇ ਨੂੰ, ਉੱਦਮ ਦੀ ਰਿਹਰਸਲ ਕਰ। ਤੜਕਿਓਂ 4 ਵਜੇ ਉੱਠਣ ਦੀ ਰਿਹਰਸਲ ਕਰ। 4 ਵਜੇ। ਕੰਮ ਨਹੀਂ ਆ ਤਾਂ ਚੱਲ ਜੂਗਾ, ਕੋਈ ਗੱਲ ਨਹੀਂ, ਤੂੰ 4 ਵਜੇ ਉੱਠਣ ਦੀ ਰਿਹਰਸਲ ਕਰ। ਨਿਮਰਤਾ ਦੇ ਵਿੱਚ ਬੋਲਣ ਦੀ ਰਿਹਰਸਲ ਕਰ, ਰਾਈਟ? ਅੱਜ ਤੁਹਾਡੇ ਕੋਲੇ ਲੋੜ ਹੈ, ਅੱਜ ਤੁਹਾਨੂੰ ਜ਼ਰੂਰਤ ਹੈ, ਜੇ ਪੜ੍ਹਦੇ ਆ ਬੱਚੇ ਤੇ ਕਿਤਾਬਾਂ ਦੇ ਨਾਲ ਅਟੈਚਮੈਂਟ ਹੋ, ਸਕੂਲ ਦੇ ਵਿੱਚ ਜਾ ਕੇ ਟੀਚਰ ਦੇ ਪੈਰ ਫੜ ਲਾ ਨਿਮਰਤਾ ਸਹਿਤ, ਸਕੂਲ ਨੂੰ ਸਮਾਂ ਵੱਧ ਦੇ ਦੇ, ਪਹਿਲਾਂ ਜਾ 2 ਘੰਟੇ। ਜਿਵੇਂ ਮੈਂ ਪਲੇਅਰ ਨੂੰ ਕਿਹਾ ਕਰਦਾ, ਜੇ ਤੂੰ ਪਲੇਅਰ ਬਣਨਾ ਨਾ ਟੌਪਰ ਦਾ, ਤੇ ਗਰਾਊਂਡ 'ਚ ਮੰਜਾ ਚੱਕ ਲਿਆ, ਮੰਜਾ ਚੱਕ ਲਿਆ। ਮੇਰਾ ਪ੍ਰੈਕਟੀਕਲ ਕਹਿੰਦਾ 20 ਸਾਲਾਂ ਦਾ ਮੈਂ ਗਰਾਊਂਡ 'ਚ ਰਿਹਾ 16 ਤੋਂ 18 ਘੰਟੇ, ਆਪਦੀ ਮਤਲਬ ਜੌਬ ਤੇ ਰਿਹਾ, ਤੇ ਅੱਜ ਬਾਂਹ ਖੜ੍ਹੀ ਕਰਕੇ ਕਹਿੰਦਾ, ਜਿਹੜਾ ਮਰਜ਼ੀ ਪ੍ਰੈਕਟਿਸ ਲਾ ਕੇ ਦੇਖ ਲੈ, ਜਿੰਨੇ ਕੈਂਪਾਂ 'ਚ ਮੈਂ ਜਾਂਦਾ। ਪਿੱਛੇ ਨਵੇਂ ਸਾਲ 'ਚ ਮੇਰੇ ਉਹ ਇੱਕ ਇੰਟਰਵਿਊ ਆਈ ਸੀ ਜਾਂ ਉੱਥੇ ਮੈਂ ਛਪਾਟੇ ਲਾਏ ਸੀ, 10,000 ਛਪਾਟਾ ਮੈਂ ਆਪਣੇ ਸ਼ੋਲਡਰਾਂ ਰਾਹੀਂ ਲੰਘਾਤਾ। ਮੈਂ ਚੈੱਕ ਕੀਤਾ ਸੀ ਆਪਦੇ ਆਪ ਨੂੰ, ਇਹ ਹੋ ਸਕਦਾ ਸਾਰਾ ਕੁਛ। ਇਹ ਕਿਰਿਆ ਤਾਂ ਬਹੁਤ ਵੱਡੀ ਹੈ, 20 ਘੰਟੇ ਲਗਾਤਾਰ ਲਾਉਂਦਾ ਰਿਹਾ, ਰਿਹਰਸਲ ਹੋ ਗਈ। ਮੇਰੇ ਮਾਈਂਡ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਹੋ ਸਕਦਾ ਸਾਰਾ ਕੁਛ।
ਤੇ ਇੱਕ ਤਕੜੇ ਭਲਵਾਨ ਨੂੰ ਜੇਹੜੀ ਤੁਸੀਂ ਮੰਗ ਕਰਦੇ ਓ, ਉਹਨੂੰ ਕੀ ਲੱਗਦਾ ਏ? ਉਹਨੂੰ ਇੱਕ ਤਕੜਾ ਸਰੀਰ ਲੱਗਦਾ, ਸਟੈਮਨਾ ਲੱਗਦਾ, ਪਾਵਰ ਲੱਗਦੀ ਐ, ਸਪੀਡ ਲੱਗਦੀ ਐ। ਉਹ ਸਾਰੀਆਂ ਚੀਜ਼ਾਂ ਗਰਾਊਂਡ ਚੋਂ ਮਿਲਦੀਆਂ, ਗਰਾਊਂਡ ਚੋਂ ਮਿਲਦੀਆਂ। ਜੇ ਡਾਕਟਰ ਮਾਸਟਰ ਬਣਨਾ ਤੇ ਸਾਰੀਆਂ ਚੀਜ਼ਾਂ ਸਕੂਲਾਂ ਚੋਂ ਮਿਲਦੀਆਂ, ਸਮਝਦੇ ਆ? ਇੱਕ ਹੋਰ ਸੁਣ ਲਓ, ਸਕੂਲ ਵਿਤਕਰਾ ਨਹੀਂ ਕਰਦਾ ਕਿਸੇ ਦੇ ਨਾਲ ਵੀ। ਜਿਵੇਂ ਭਲਵਾਨ ਨੂੰ ਮੈਂ ਕਹਿੰਦਾ ਨਾ, ਖਾਧੀ ਖੁਰਾਕ ਵਿਤਕਰਾ ਨਹੀਂ ਕਰਦੀ ਤੇਰੇ ਨਾਲ। ਮਨ ਤੇਰਾ ਵਹਿਮ ਕਰ ਗਿਆ ਮੇਰੇ ਨਾਲ ਵਿਤਕਰਾ ਕੀਤਾ। ਨਾ, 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 ਬਿਲਕੁਲ ਨਹੀਂ। ਖਾਧੀ ਹੋਈ ਖੁਰਾਕ ਵਿਤਕਰਾ ਨਹੀਂ ਕਰਦੀ, ਤੇਰੀ ਸਮਝ 'ਚ ਫਰਕ ਐ। ਸਕੂਲ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਕਿਤਾਬਾਂ ਕਿਸੇ ਨਾਲ ਵਿਤਕਰਾ ਨਹੀਂ ਕਰਦੀਆਂ। ਲੋੜ ਐ ਤੁਹਾਨੂੰ ਇਹ ਸਮਝਣ ਦੀ, ਚੰਗੀ ਹੈਲਥ ਦੀ ਲੋੜ ਐ, ਚੰਗੀ ਮਾਨਸਿਕਤਾ ਦੀ ਲੋੜ ਐ। ਤੇ ਫਿਰ ਕੀ ਹੋਊਗਾ? ਜੀਵਨ ਸੁਖੀ ਬਣ ਜਾਂਦਾ ਐ, ਸੁਖੀ ਬਣ ਜਾਂਦਾ ਐ। ਤੇ ਚੰਗੀ ਮਾਨਸਿਕਤਾ ਕੀ ਕਰਦੀ ਐ? ਜਿਵੇਂ ਮੈਂ ਕਹਿੰਦਾ ਹੁੰਦਾ ਵੀ ਜਿਹੜੀ ਮਾੜੀ ਮਾਨਸਿਕਤਾ ਐ, ਉਹ ਘਾਹ ਫੂਸ ਉਗਾਉਂਦੀ ਐ। ਆਹ ਧਰਤੀ ਐ, ਇਹਨੂੰ ਪਾਣੀ ਮਿਲ ਗਿਆ, ਇਹਦੇ 'ਚ ਬੀਜਿਆ ਨਹੀਂ ਘਾਹ ਆਪਾਂ, ਆ ਗਿਆ ਤਾਂ। ਹਾਂ, ਜੇਕਰ ਨਾ ਸੋਧਿਆ ਆਪਣੀ ਮਾਨਸਿਕਤਾ ਨੂੰ ਤੇ ਘਾਹ ਫੂਸ ਆਉਂਦਾ ਐ। ਤੇ ਘਾਹ ਫੂਸ ਦਾ ਮੁੱਲ ਹੈਗਾ? ਨਹੀਂ, ਹੈ ਨਹੀਂਗਾ, ਬਿਲਕੁਲ ਹੈ ਨਹੀਂਗਾ, ਬਿਲਕੁਲ ਹੀ ਹੈ ਨਹੀਂਗਾ। ਤੇ ਜੇ ਨਾ ਸੋਧਿਆ, ਫਿਰ ਇਹ ਗੱਲਾਂ ਬਣਨੀਆਂ। ਸੋਧ ਕੇ, ਆਪਣੀ ਮੱਤ ਨੂੰ ਸੋਧ ਕੇ ਫੇਰ ਉਗਾਉਣਾ ਐ, ਚੰਗੀ ਚੀਜ਼ ਉਗਾਉਣੀ ਐ, ਜਿਹੜੀ ਉਹ ਬੋਹੜ ਬਣ ਜੇ ਤੇ ਉਹਨੂੰ ਜਿਹੜਾ ਫਲ ਲੱਗੇ, ਉਹਦਾ ਮੰਡੀਕਰਨ ਹੋ ਸਕੇ। ਮਨ ਨੂੰ ਨਾ ਸੋਧਿਆ ਤੇ ਇਹਨੇ ਉਗਾ ਦੇਣੀਆਂ ਜੈਲਸੀਆਂ। ਮਨ ਨੂੰ ਨਾ ਸੋਧਿਆ ਤੇ ਇਹਨੇ ਕ੍ਰੋਧ ਉਗਾ ਦੇਣਾ ਐ, ਇਹਨੇ ਆਲਸੀ ਉਗਾ ਦੇਣੀ ਐ। ਤੇ ਫਿਰ ਕੀ ਹੋਊਗਾ? ਫਿਰ ਜ਼ਿੰਦਗੀ ਗੜਬੜ ਹੋ ਜਾਂਦੀ ਐ, ਫਿਰ ਜ਼ਿੰਦਗੀ ਦੁੱਖਾਂ ਨਾਲ ਭਰ ਜਾਂਦੀ ਐ। ਤੇ ਦੋਸ਼ੀ ਕਿਹਨੂੰ ਠਹਿਰਾਉਣਾ ਐ? ਪਰਮਾਤਮਾ ਨੂੰ। ਪਰਮਾਤਮਾ ਨੇ ਤਾਂ ਨਿਊ ਚੀਜ਼ ਦੇਤੀ ਨਾ। ਤੁਹਾਡੇ ਕੋਲੇ ਮਾਈਂਡ ਆ ਸ਼ਾਰਪ, ਤੁਹਾਡੇ ਕੋਲੇ ਆਵਾਜ਼ ਆ ਬੋਲਣ ਦੀ, ਪਰਮਾਤਮਾ ਨੇ ਤਾਂ ਦੇਤੀ ਤੁਹਾਨੂੰ, ਸਮਝਦੇ ਆ ਨਾ? ਪਰਮਾਤਮਾ ਨੇ ਤਾਂ ਸਾਰੀ ਚੀਜ਼ ਹੀ ਦੇਤੀ ਤੁਹਾਨੂੰ, ਖੂਬਸੂਰਤੀ ਦੇਤੀ, ਬਹੁਤ ਸੋਹਣੀ ਖੂਬਸੂਰਤੀ ਹੈ, ਜਵਾਨੀ ਹੈ, ਬਹੁਤ ਸੋਹਣਾ ਖੂਬਸੂਰਤ ਹੈ, ਬੱਚਾ ਹੈ, ਬਹੁਤ ਸੋਹਣਾ ਖੂਬਸੂਰਤ ਹੈ, ਸਮਾਂ 24 ਘੰਟੇ ਦਾ ਮਿਲ ਗਿਆ, ਠੀਕ ਹੈ। ਸਕੂਲ ਖੋਲ੍ਹਤੇ ਹੈ, ਟੀਚਰ ਆਉਂਦੇ ਹੈ, ਬੁੱਕਸਾਂ ਹੈਗੀਆਂ, ਆਹ ਗਰਾਊਂਡ ਮਿਲ ਗਿਆ ਤੁਹਾਨੂੰ, ਅੱਜ ਬਣ ਗਿਆ ਗਰਾਊਂਡ ਬਹੁਤ ਵਧੀਆ, ਠੀਕ ਹੈ। ਆਉਣਾ ਜ਼ਿੰਮੇਵਾਰੀ ਤੁਹਾਡੀ ਹੈ, ਇਹਦੇ ਚ ਆ ਕੇ ਪ੍ਰੈਕਟਿਸ ਕਰਨਾ ਜ਼ਿੰਮੇਵਾਰੀ ਤੁਹਾਡੀ ਹੈ, ਆਪਸ ਵਿੱਚ ਮਿਕਸ ਅਪ ਰੱਖਣਾ ਜ਼ਿੰਮੇਵਾਰੀ ਤੁਹਾਡੀ ਹੈ, ਖੁਰਾਕ ਨੂੰ ਸਮਝ ਕੇ ਖਾਣਾ ਜ਼ਿੰਮੇਵਾਰੀ ਤੁਹਾਡੀ ਹੈ, ਮੁੱਢਲੀ ਖੁਰਾਕ ਕਿਹੜੀ ਹੈ, ਇਹਨੂੰ ਸਮਝਣਾ ਜ਼ਿੰਮੇਵਾਰੀ ਤੁਹਾਡੀ ਹੈ, ਕਿਹੜੀ ਚੀਜ਼ ਕਿੰਨੀ ਖਾਈ ਜਾਵੇ, ਇਹ ਜ਼ਿੰਮੇਵਾਰੀ ਤੁਹਾਡੀ ਹੈ, ਇਹ ਜ਼ਿੰਮੇਵਾਰੀ ਤੁਹਾਡੀ ਹੈ। ਤੇ ਜੇ ਇਹ ਚੀਜ਼ਾਂ ਤੁਸੀਂ ਸਿੱਖ ਗਏ, ਗੱਲ ਬਣਦੀ ਹੈ। ਤੁਹਾਨੂੰ ਪਤਾ ਲੱਗ ਗਿਆ ਕਿ ਤਾਕਤ ਸਟੋਰ ਕਿਵੇਂ ਕੀਤੀ ਜਾਂਦੀ ਹੈ, ਦਲੇਰੀ ਦਾ ਮੀਨਿੰਗ ਕੀ ਹੈ, ਤੁਹਾਨੂੰ ਪਤਾ ਲੱਗ ਗਿਆ। ਦਲੇਰੀ ਦਾ ਮੀਨਿੰਗ ਕੀ ਹੈ, ਤੁਹਾਨੂੰ ਪਤਾ ਲੱਗ ਗਿਆ। ਤਾਕਤ ਕਿਵੇਂ ਸਟੋਰ ਕੀਤੀ ਜਾਂਦੀ ਹੈ, ਤੁਹਾਨੂੰ ਪਤਾ ਲੱਗ ਗਿਆ। ਹੁਨਰ ਕਿਵੇਂ ਸਟੋਰ ਕੀਤਾ ਜਾਂਦਾ ਹੈ, ਤੇ ਇਹ ਤੋਂ ਕਮਾਈ ਹੋਈ ਸ਼ੋਹਰਤ ਤੇ ਪੈਸਾ ਕਿਵੇਂ ਸਟੋਰ ਕੀਤਾ ਜਾਂਦਾ, ਜੇ ਤੁਹਾਨੂੰ ਪਤਾ ਲੱਗ ਗਿਆ ਤੇ ਗੱਲ ਬਣ ਗਈ। ਤੁਹਾਨੂੰ ਪਤਾ ਲੱਗ ਗਿਆ ਦਲੇਰੀ ਦਾ ਮੀਨਿੰਗ ਕੀ ਹੈ। ਜੇ ਨਾ ਪਤਾ ਲੱਗਿਆ ਤੇ ਤੁਸੀਂ ਇੱਕ ਦੂਜੇ ਨਾਲ ਦਬਕਾ ਕੇ, ਹੰਕਾਰ ਦੇ ਨਾਲ ਲੜ ਕੇ ਫਿਰ ਦਲੇਰੀ ਮੰਨੋਗੇ। ਆਪਣੇ ਮੁਲਕ 'ਚ ਬਹੁਤ ਸਾਰੇ ਸ਼ਬਦ ਉਲਟ ਕੀਤੇ ਜਾਂਦੇ ਆ, ਲੇਕਿਨ ਪੜ੍ਹ ਲਿਖ ਕੇ MBBS doctor ਬਣ ਜਾਣਾ ਬਹੁਤ ਵੱਡੀ ਦਲੇਰੀ ਹੈ। ਪੜ੍ਹ ਲਿਖ ਕੇ ਮਾਸਟਰ ਬਣ ਜਾਣਾ ਬਹੁਤ ਵੱਡੀ ਦਲੇਰੀ ਹੈ, ਬਹੁਤ ਵੱਡੀ ਦਲੇਰੀ ਹੈ। ਗੇਮ ਦੇ ਵਿੱਚ ਗੱਲ ਸਿਰੇ ਲਾ ਦੇਣੀ ਬਹੁਤ ਵੱਡੀ ਦਲੇਰੀ ਹੈ। 5000 ਕਿੱਲੇ ਦੀ ਵਾਹੀ ਕਰਕੇ ਦਿਖਾ ਦੇਣੀ ਜ਼ਿਮੀਂਦਾਰ ਦੇ ਪੁੱਤ ਨੇ, ਬਹੁਤ ਵੱਡੀ ਦਲੇਰੀ ਹੈ। 100 ਪਸ਼ੂ ਦਾ ਫਾਰਮ ਪਾ ਕੇ ਨਸਲ ਬਣਾ ਦੇਣੀ ਬਹੁਤ ਵੱਡੀ ਦਲੇਰੀ ਹੈ। ਪਰਮਾਤਮਾ ਇਹ ਪਰਮਾਤਮਾ ਹੈ। ਮੈਨੂੰ ਪਰਮਾਤਮਾ ਨੇ ਚੀਜ਼ ਦਿੱਤੀ, ਮੈਂ ਵਰਤਿਆ ਮਾਈਂਡ। ਮੈਂ ਕਹਿੰਦਾ 60 ਸਾਲ ਦਾ ਮੈਂ, ਪ੍ਰੈਕਟਿਸ ਜਿਹੜਾ ਮਰਜ਼ੀ ਲਾ ਕੇ ਦੇਖ ਲਓ, ਸਾਹਮਣੇ ਸਾਰੇ ਗਰਾਊਂਡਾਂ 'ਚ ਕਹਿ ਦਿੰਦਾ 20 ਕਿਲੋਮੀਟਰ ਦੀ ਕ੍ਰਾਸ ਕੰਟਰੀ ਆ, ਨਾਲ ਜਾਣਾ ਹੈ। ਛਪਾਟੇ ਜਿੰਨੇ ਚਾਹੋਗੇ ਓਨੇ ਲਾ ਦਿੰਦਾ, ਸਪ੍ਰਿੰਟਾਂ ਜਿੰਨੀਆਂ ਕਹੋਗੇ ਓਨੀਆਂ ਲਾ ਦੇਣੀਆਂ, ਪੌੜੀਆਂ ਜਿੰਨਾ ਕਹੋਗੇ ਓਨੀਆਂ ਲਾਈ ਜਾਣਾ। ਸਮਝਦੇ ਆ? ਮੈਂ ਜਾਣ ਲਿਆ ਇਹਨੂੰ, ਇਹ ਤਾਂ ਯਾਰ ਹੋ ਰਿਹਾ ਸਾਰਾ ਕੁਝ। ਔਰ ਕਿੱਥੋਂ? ਇੱਥੋਂ। ਆਹ ਮੈਸੇਜ ਦਿੰਦੀਆਂ ਮਾਸਪੇਸ਼ੀਆਂ ਨੂੰ, ਗੋਡੇ ਗਿੱਟਿਆਂ ਨੂੰ ਆਹ ਦਿੰਦੀਆਂ ਮੈਸੇਜ, ਇਹ ਮੈਸੇਜ ਦਿੰਦੀਆਂ। ਅੱਜ ਤੁਹਾਡੇ ਕੋਲੇ ਨਿਊ ਮਟੀਰੀਅਲ ਹੈ, ਤੁਹਾਡੇ ਕੋਲੇ ਬਿਲਕੁਲ ਨਿਊ ਹੈ, ਤੁਹਾਡਾ ਡਾਈਜੈਸਟ ਜਿਹੜਾ ਲੀਵਰ ਹੈ ਬਿਲਕੁਲ ਨਿਊ ਹੈ, ਬਹੁਤ ਕੰਮ ਕਰਦਾ ਹੈ, ਬਹੁਤ ਜ਼ਿਆਦਾ ਕੰਮ ਕਰਦਾ ਹੈ। ਜੋ ਚਾਹੋ ਕਰ ਸਕਦੇ ਆ, ਜੋ ਚਾਹੋ ਕਰ ਸਕਦੇ ਆ। ਲੇਕਿਨ ਜੇ ਆਲਸੀ ਦੇ ਤਹਿਤ ਚੱਲ ਗਿਆ, ਜੇ ਕ੍ਰੋਧ ਦੇ ਤਹਿਤ ਚੱਲ ਗਿਆ ਮਨ, ਵਿਰੋਧ ਦੇ ਤਹਿਤ ਚੱਲ ਗਿਆ ਮਨ, ਨਾ ਸਮਝਿਆ, ਤੇ ਫਿਰ ਸਮਾਂ ਜੰਪ ਕਰ ਜਾਂਦਾ ਹੈ। ਤੇ ਫਿਰ ਦੋਸ਼ੀ ਨਾ ਕਿਸੇ ਨੂੰ ਠਹਿਰਾਇਓ, ਦੋਸ਼ੀ ਕਿਸੇ ਨੂੰ ਨਾ ਠਹਿਰਾਇਓ, ਪਰਮਾਤਮਾ ਨੂੰ ਨਾ ਕਿਹਾ, ਸ਼ਿਕਵੇ ਗਿਲੇ ਨਾ ਕਰਿਆ ਕਰੋ ਕਿਸੇ ਤੇ ਵੀ। ਸੂਰਜ ਤਾਂ ਚੜ੍ਹ ਜਾਂਦਾ ਹੈ, ਰਾਤ ਪੈ ਜਾਂਦੀ ਹੈ, ਤਾਂ ਆਟੋਮੈਟਿਕਲੀ ਹੋਈ ਜਾਂਦਾ, ਆਕਸੀਜਨ ਮਿਲੀ ਜਾਂਦੀ ਹੈ, ਆਟੋਮੈਟਿਕਲੀ ਹੋਈ ਜਾਂਦਾ ਸਭ ਕੁਝ। ਪਾਣੀ ਖੁੱਲ੍ਹਾ ਹੈ, ਪੰਜਾਬ ਦੀ ਧਰਤੀ ਹੈ, ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਵਧੀਆ। ਲੇਕਿਨ ਮਨ ਤੰਦਰੁਸਤ ਨਾ ਹੋਇਆ ਤੇ ਫਿਰ ਸਾਰੀਆਂ ਚੀਜ਼ਾਂ ਨੂੰ ਨਿੰਦਦੇ। ਮੈਂ ਸਰਵੇ ਕਰਦਾ, ਮੈਂ ਲਿਖਦਾ, ਫਿਰ ਮੈਂ ਦੇਖ ਰਿਹਾ ਕਿ ਮੂੰਹਾਂ ਚੋਂ ਕੀ ਨਿਕਲਦਾ, ਉਹ ਕਹਿੰਦੇ ਕਲਯੁੱਗ ਹੈ। ਫਿਰ ਮੈਨੂੰ ਕਹਿਣਾ ਪੈਂਦਾ ਕਿ ਕਲਯੁੱਗ ਉਦੋਂ ਸੀ ਜਦੋਂ ਨਹਾਉਣ ਨੂੰ ਪਾਣੀ ਨਹੀਂ ਸੀ, ਧੋਣ ਨੂੰ ਲੀੜੇ ਨਹੀਂ ਸੀਗੇ, ਕੱਪੜਾ ਤੀਜੇ ਦਿਨ ਧੋਤਾ ਜਾਂਦਾ ਸੀ, ਨਹਾਉਣ ਨੂੰ ਪਾਣੀ ਬਹੁਤ ਘੱਟ ਸੀ, ਸਾਰਾ ਦਿਨ ਖੇਤਾਂ 'ਚ ਜਾ ਕੇ ਕੰਮ ਕਰਨਾ ਪੈਂਦਾ ਸੀ। ਅੱਜ ਤਾਂ ਸਵਰਗ ਹੈ ਧਰਤੀ, ਅੱਜ ਬਹੁਤ ਸੋਹਣਾ ਹੈ, ਬਹੁਤ ਸੋਹਣੇ ਮਕਾਨ ਬਣ ਗਏ ਹੈ, ਖੁੱਲ੍ਹਾ ਡੁੱਲ੍ਹਾ ਰਹਿਣ ਹੈ। ਆਹ ਰੋਡ ਨਿਕਲਦੇ ਆ, ਮੈਂ ਮੋਟਰਸਾਈਕਲ ਤੇ ਜਗਰਾਵਾਂ ਤੋਂ ਚੱਲਿਆ, 65 ਕਿਲੋਮੀਟਰ ਬਣੀ ਹੈ, ਤੇ ਮੈਨੂੰ ਐਂ ਲੱਗਿਆ ਸੱਚੇ ਪਾਤਸ਼ਾਹ ਇੰਨੇ ਵਧੀਆ ਰੋਡ, ਇੰਨਾ ਵਧੀਆ ਮੋਟਰਸਾਈਕਲ। ਸਿਰਫ ਉਦਮ ਦੀ ਲੋੜ ਹੈ, ਉਦਮ ਦੀ ਲੋੜ ਹੈ। ਜਿੰਨੇ ਦਿਨ ਤੁਹਾਡਾ ਕੈਂਪ ਚੱਲਣਾ, 2:30 ਵਜੇ ਉੱਠਣਾ, ਨਹੀਂ ਰੂਟੀਨ 'ਚ 3 ਵਜੇ, 2:45 ਵਜੇ ਉੱਠਦਾ ਹਾਂ।
ਰੂਟੀਨ ਦੇ ਵਿੱਚ ਹੈ, ਕੋਈ ਅਲਾਰਮ ਨਹੀਂ, ਕਦੇ ਨਹੀਂ ਕੁਝ ਵੀ ਮਨ ਦੇ ਵਿੱਚ ਲੋਡ ਪਾਇਆ। ਔਰ ਕੈਂਪ 1, 2, 3, 4, 3 ਵੀ ਭੁਗਤਾ ਦਿੰਦਾ, 4 ਵੀ, 2 ਵੀ ਹੈ, 2 ਤਾਂ ਰੂਟੀਨ 'ਚ ਚੱਲਦੇ ਆ। ਸਮਝਦੇ ਆ ਨਾ? ਇੰਨੀ ਜ਼ਰੂਰਤ ਹੈ ਅੱਜ ਤੁਹਾਡੇ ਉਦਮ ਦੀ, ਇੰਨੀ ਜ਼ਰੂਰਤ ਹੈ ਤੁਹਾਡੀ ਸਿਆਣਪ ਦੀ, ਤੁਹਾਡੇ ਸੰਜਮ ਦੀ। ਕਬੱਡੀ ਫੇਰ ਖੇਡੀ ਜਾਂਦੀ, ਕਬੱਡੀ ਮਾਮੂਲੀ ਨਹੀਂ। ਲਿਆਇਆ ਕਰੋ ਬੰਦਿਆਂ ਨੂੰ, ਇਕੱਲੇ ਕਬੱਡੀ ਦਾ ਕੈਂਪ ਨਾ ਸਮਝ ਲਿਓ ਮਹੀਨਾ। ਜਿਹੜੀ ਚੀਜ਼ ਚਾਹੀਦੀ ਆ, ਉਹ ਸਾਰੀ ਮਿਲੂਗੀ। ਸਮਝਦੇ ਆ? ਸੋ ਅੱਜ ਲੋੜ ਹੈ ਤੁਹਾਨੂੰ ਮੰਨਣ ਦੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅੱਜ ਦੇ ਯੂਥ ਨੂੰ ਲੋੜ ਹੈ ਸਮਝਣ ਦੀ, ਕੀ ਚੰਗਾ, ਕੀ ਮਾੜਾ, ਕਿਵੇਂ ਰਹਿਣਾ ਚਾਹੀਦਾ, ਮੇਰੇ ਘਰ 'ਚ ਕੀ ਹੈ। ਲਿਖ ਕੇ ਰੱਖਿਆ ਕਰੋ। ਪਲੱਸ 2 ਕੀਤੀ ਆ, ਲਿਖ ਕੇ ਰੱਖਿਆ ਕਰੋ ਸਾਰੀਆਂ ਚੀਜ਼ਾਂ। ਆਪਦੇ ਘਰ ਦਾ ਬਜਟ ਲਿਖ ਕੇ ਰੱਖਿਆ ਕਰੋ। ਜੇਕਰ ਇਹ ਗੱਲ ਸਮਝ ਗਏ ਤੇ ਧਰਤੀ ਸਵਰਗ ਮੰਨ ਲਓਗੇ ਤੇ ਫਿਰ ਖੁਸ਼ ਰਿਹਾ ਕਰੋਗੇ। ਤੇ ਜੇ ਗੱਲ ਨਾ ਸਮਝੀ, ਫਿਰ ਮਨ ਦੁਖੀ ਕਰ ਦਿੰਦਾ। ਸਾਰੀ ਚੀਜ਼ ਹੁੰਦਿਆਂ ਸੁੰਦਿਆਂ ਵੀ ਦੁਖੀ ਹੋ ਜਾਂਦੀ ਹੈ, ਕਿਉਂਕਿ ਮਨ ਦੀਆਂ ਕੁਝ ਗੱਲਾਂ ਹੈ। ਮਨ ਕੰਮ ਕਿਵੇਂ ਕਰਦਾ, ਮੈਂ ਰੋਜ਼ ਦੀ ਰੋਜ਼ ਦੱਸੀ ਚੱਲੂੰਗਾ। ਮਨ ਦ੍ਰਿਸ਼ਾਂ ਤੇ ਕੰਮ ਕਰਦਾ ਹੈ। ਚੜ੍ਹਦਾ ਸੂਰਜ ਦ੍ਰਿਸ਼ ਛੱਡਦਾ ਹੈ ਤੇ ਫਿਰ ਮਨ ਕੰਮ ਕਰਦਾ ਹੈ। ਚੜ੍ਹਦਾ ਸੂਰਜ ਸਾਊਂਡ ਛੱਡਦਾ ਹੈ। ਤੁਸੀਂ ਗਾਣੇ ਕਾਹਤੋਂ ਸੁਣਦੇ ਆ? ਮੈਨੂੰ ਕਹਿਣਾ ਪੈਂਦਾ, ਤੁਸੀਂ ਗਾਣੇ ਕਾਹਤੋਂ ਸੁਣਦੇ ਆ? ਕਿਉਂਕਿ ਸਾਊਂਡ ਤੇ ਮਨ ਕੰਮ ਕਰਦਾ ਹੈ। ਫਿਲਮਾਂ ਕਾਹਤੋਂ ਦੇਖਦੇ ਆ? ਮਨ ਦ੍ਰਿਸ਼ਾਂ ਤੇ ਕੰਮ ਕਰਦਾ ਹੈ। ਰਾਈਟ? ਤੁਹਾਨੂੰ ਤੀਜੀ ਗੱਲ ਦਾ ਨਹੀਂ ਪਤਾ ਕਿ ਕੌਣ ਬਿਜ਼ਨਸ ਕਿੰਨਾ ਕਰ ਰਿਹਾ, ਤੁਹਾਨੂੰ ਨਹੀਂ ਪਤਾ। ਬਸ ਤੁਹਾਨੂੰ ਇੱਕ ਦ੍ਰਿਸ਼ ਦੇ ਜਾਏ। ਆਪਣੇ ਘਰ ਦੇ ਵਿੱਚ ਬੈਠ ਕੇ ਪੂਰਾ ਸੋਚਿਆ ਕਰੋ ਕਿ ਮੈਨੂੰ ਲੋੜ ਹੈਗੀ ਹੈ ਇਹਨਾਂ ਚੀਜ਼ਾਂ ਦੀ ਕਿ ਨਹੀਂ, ਮੈਨੂੰ ਗਾਣਿਆਂ ਦੀ ਲੋੜ ਹੈਗੀ ਹੈ ਕਿ ਨਹੀਂ। ਗਾਣਿਆਂ ਦੀ ਥਾਂ ਪੜ੍ਹਾਈ ਬਹੁਤ ਜ਼ਰੂਰੀ ਹੈ, ਫਿਲਮਾਂ ਦੀ ਥਾਂ ਘਰ ਦੇ ਕੰਮ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਹੈ। ਜੇਕਰ ਮੋਬਾਈਲ ਲਿਆ ਵੀ, ਉਹਨੂੰ ਓਨਾ ਹੀ ਖੋਲ੍ਹਿਆ ਕਰੋ ਕਿਸੇ ਡਾਕਟਰੀ ਲਾਈਨ ਦੀ ਸਹੂਲਤ ਵਾਸਤੇ ਕਿ ਮੈਸੇਜ ਕੀ ਚੀਜ਼ ਚਾਹੀਦੀ, ਮੈਨੂੰ ਸ਼ਾਮ ਨੂੰ ਖਾਣਾ ਕਿਹੜਾ ਚਾਹੀਦਾ, ਮੈਨੂੰ ਮਾਰਨਿੰਗ ਖਾਣਾ ਕਿਹੜਾ ਚਾਹੀਦਾ। ਬਸ ਇੰਨਾ ਹੀ ਖੋਲ੍ਹਿਆ ਕਰੋ। ਨਾ ਬਣਾਇਆ ਕਰੋ ਜਿਹੜੇ ਪਹਿਲਾਂ ਵਾਲੇ ਬਣੇ ਵੇ ਆ, ਉਹਨਾਂ ਨੂੰ ਨਾ ਬਣਾਇਆ ਕਰੋ। ਜਿੰਨਾ ਤੁਸੀਂ ਦੇਖ ਰਹੇ ਆ, ਉਹ ਸਾਰਾ ਕੁਝ ਗੜਬੜ ਹੋ ਰਹੀ ਹੈ। ਇਹਨੂੰ ਜਾਣੋ, ਜਾਣੋ, ਆਪਦੇ ਸ਼ੌਂਕ ਨੂੰ ਵੀ ਜਾਣੋ। ਸ਼ੌਂਕ ਰੋਗ ਹੈ ਮਨ ਦਾ। ਭੁਲੇਖੇ 'ਚ ਨਾ ਰਹਿਓ, ਮੈਂ ਬੁਲਟ ਮੋਟਰਸਾਈਕਲ ਦਾ ਸ਼ੌਂਕ ਕਰਦਾ, ਮੈਂ ਉਹ ਕਰਦਾ। ਨਾ, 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 ਨਾ। ਮਨ ਬਹੁਤ ਵੱਡਾ ਭੁਲੇਖੇ 'ਚ ਹੈ, ਬਹੁਤ ਵੱਡੇ ਭੁਲੇਖੇ 'ਚ ਹੈ। ਇਹ ਰੋਗ ਹੈ ਮਨ ਦੇ। ਲਿਖਿਆ ਕਰੋ, ਜੇ ਰੋਗ ਲਾਉਣਾ ਪੜ੍ਹਾਈ ਦਾ ਲਾਓ, ਰੋਗ ਲਾਉਣਾ ਨਿਮਰਤਾ ਬੋਲੀ ਦਾ ਲਾਓ, ਰੋਗ ਲਾਉਣਾ ਉਦਮ ਦਾ ਲਾਓ, ਰੋਗ ਲਾਉਣਾ ਘਰ ਦੇ ਕੰਮ ਦਾ ਲਾਓ, ਰੋਗ ਲਾਉਣਾ ਬੰਦਿਆਂ ਦੇ ਨਾਲ ਸਹਿਚਾਰ ਰੱਖਣ ਦਾ ਰੋਗ ਲਾਓ ਕਿ ਮੈਂ ਬੁਲਾਉਣਾ ਹੈ, ਹਰ ਇੱਕ ਇਨਸਾਨ ਨੂੰ ਮੈਂ ਬੁਲਾਉਣਾ ਹੈ, ਰਿਸਪੈਕਟਡ ਹੋਣਾ ਮੈਂ, ਪਤਾ ਲੱਗੇ ਕਿ ਪਿੰਡ 'ਚ ਬੱਚਾ ਆਇਆ ਹੈ, ਬਹੁਤ ਚੰਗਾ ਹੈ, ਇਸ ਤਰ੍ਹਾਂ ਦਾ ਹੋਣਾ।
ਸੋ ਇਸ ਤਰ੍ਹਾਂ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਫਿਰ ਪਿੰਡ ਦਾ ਬਹੁਤ ਸਾਰਾ। ਪਹਿਲਾ ਦਿਨ ਸੀ, ਸਾਰੀ ਪੰਚਾਇਤ ਨੇ ਹਾਜ਼ਰੀਆਂ ਲਵਾਈਆਂ, ਬਹੁਤ ਸਾਰੇ ਬੰਦਿਆਂ ਨੇ ਹਾਜ਼ਰੀਆਂ ਲਾਈਆਂ, ਗੁਰੂ ਘਰ ਦੇ ਗਿਆਨੀ ਨੇ ਮਹਾਰਾਜ ਦੀ ਬੇਨਤੀ ਕੀਤੀ। ਬਹੁਤ ਚੰਗਾ ਲੱਗਦਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਇਸ ਪਿੰਡ ਨੂੰ। ਕੋਈ ਵੀ ਛੁੱਟੀ ਨਹੀਂ, ਲੇਟ ਨਹੀਂ, ਪਹਿਲਾ ਪੜਾਅ, ਸਿੱਖਣ ਵਾਲਾ ਬਾਅਦ ਚ ਹੈ। ਉਸ ਤੋਂ ਬਾਅਦ ਜੁਗਤ ਲਾਈ, ਮੈਂ ਸਿੱਖਣਾ ਚਾਹੁੰਦਾ ਹੈ ਕੀ ਹੋ ਰਿਹਾ, ਮਨ ਤੇ ਜ਼ੋਰ ਪਾਇਆ, ਠੀਕ ਹੈ। ਫਿਰ ਕੀ ਹੋਇਆ? ਸਿੱਖਣ ਲੱਗ ਗਿਆ ਤੇ ਆਸਤਾ ਆਸਤਾ ਮਨ ਸਿੱਖ 'ਚ ਚਲਿਆ ਗਿਆ, ਰਿਸਪੈਕਟ ਦੇ ਵਿੱਚ ਚਲਿਆ ਗਿਆ। ਤੇ ਫਿਰ ਜਿਹੜੀ ਚੀਜ਼ ਤੁਸੀਂ ਸੋਚੀ ਆ, ਇਹ ਹੋਊਗੀ, ਅੱਜ ਨਹੀਂ ਤਾਂ ਕੱਲ੍ਹ, ਅੱਜ ਨਹੀਂ ਤਾਂ ਕੱਲ੍ਹ, ਕਿਉਂਕਿ ਸਮਾਂ ਬਣਾ ਦਿੰਦਾ, ਸਮਾਂ ਬਣਾ ਦਿੰਦਾ। ਸੋ ਇਸ ਤਰ੍ਹਾਂ ਕਰਕੇ ਇਹ ਬੱਚਿਆਂ ਨੇ ਬਹੁਤ ਉੱਦਮ ਕੀਤਾ। ਇਹ ਖਿਡਾਰੀ ਆਪਣੇ ਵਧੀਆ ਖਿਡਾਰੀ ਬਣ ਗਿਆ ਪਿੰਡ ਦਾ, ਇਹਨਾਂ ਨੇ ਉੱਦਮ ਕੀਤਾ। ਉਹ ਬੱਚੇ ਬੈਠੇ ਆ, ਸਾਰਿਆਂ ਨੇ ਉੱਦਮ ਕੀਤਾ, ਉਪਰਾਲਾ ਕੀਤਾ, ਗਰਾਊਂਡ ਨੂੰ ਕੀਤਾ, ਬਾਕੀ ਹੋਰ ਜਿਹੜਾ ਸਮਾਨ ਲਿਆਂਦਾ ਸਾਰਾ ਕੁਝ, ਉਹ ਬਹੁਤ ਬਹੁਤ ਧੰਨਵਾਦ ਹੈ ਇਸ ਨਗਰ ਦੇ, ਇਸ ਬੱਚਿਆਂ ਦੇ, ਬਹੁਤ ਧੰਨਵਾਦ ਹੈ। ਜੇ ਕੋਈ ਹੋਰ ਮਤਲਬ ਵਿਚਾਰ ਰੱਖਣੇ ਚਾਹੁੰਦਾ ਹੈ ਤੇ ਰੱਖ ਸਕਦਾ ਹੈ, 10 ਮਿੰਟ, 5 ਮਿੰਟ। ਧੰਨਵਾਦ। ਆ ਜਾ, ਤੁਸੀਂ ਆ ਜਾਓ। Thank you, ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਧੰਨਵਾਦ।